ਲੈ ਲਾਣੇਦਾਰਨੀ ਰੋਟੀ, ਲੇਟ ਹੋਈ ਜਾਂਦਾ ਮੈਂ ਕੰਮ ਤੋਂ।
ਹਾਂਜੀ, ਰੋਟੀ ਤਾਂ ਤੁਹਾਡੀ ਕਦੋਂ ਦੀ ਤਿਆਰ ਹੈ। ਆ ਜਾਓ ਤੁਸੀਂ, ਬਹਿ ਜਾਓ, ਮੈਂ ਪਾਉਣੀ ਆ ਰੋਟੀ। ਆਪ ਤੁਸੀਂ ਲੇਟ ਉੱਠਦੇ ਹੋ, ਫਿਰ ਪੈਰਾਂ ਥੱਲੇ ਅੱਗ ਮਚਾ ਦਿੰਦੇ ਹੋ। ਆ ਜਾਓ, ਪਾਉਣੀ ਆ ਰੋਟੀ ਮੈਂ।
ਉਹ ਚੱਲ ਛੱਡ, ਤੈਨੂੰ ਪਤਾ ਹੀ ਹੈ ਕੰਮਕਾਰ ਹੀ ਬਹੁਤ ਹੁੰਦੇ ਨੇ। ਸੱਚ ਰਾਣੋ ਕਿੱਥੇ ਆ?
ਆ ਲਓ ਇੰਨੇ ਤੁਸੀਂ ਚਾਹ ਪੀ ਲਓ ਤੇ ਨਾਲੇ ਚੱਲ ਚਾਹ ਪੀ ਲਓ ਇੰਨੇ, ਨਾਲੇ ਮੈਂ ਮਾੜਾ ਮੋਟਾ ਝਾੜੂ ਕੱਢ ਲਾਂ, ਨਾਲੇ ਉਹਨੂੰ ਠਾ ਦਾਂ ਮੈਂ ਰਾਣੋ ਨੂੰ, ਠੀਕ ਹੈ?
ਮੈਂ ਤਾਂ ਰੋਟੀ ਮੰਗੀ ਸੀ ਤੇਤੋਂ। ਠੀਕ ਹੈ।
ਦੇਖ ਲੈ, ਐਡਾ ਦਿਨ ਚੜ ਗਿਆ, ਕਾਮਲੀ ਹਜੇ ਵੀ ਸੁੱਤੀ ਪਈ ਹੈਗੀ। ਜਮਾ ਆਪਦੇ ਭਾਈ ਵਰਗੀ ਆ। ਮੈਨੂੰ ਲੱਗਦਾ ਬੇਬੇ ਨੇ ਤਾਂ ਇਹਨਾਂ ਨੂੰ ਕੁੰਭਕਰਨ ਦਾ ਜੂਠਾ ਖਵਾਇਆ ਹੋਇਆ, ਤਾਂ ਹੀ ਇੰਨਾ ਲੇਟ ਤੱਕ ਸੌਂਦੀ ਹੈ। ਚੱਲ ਕੋਈ ਨਾ, ਜਦੋਂ ਸਹੁਰੇ ਵਗ ਗਈ ਫੇਰ ਬਹੁਤ ਔਖੀ ਹੋਊਗੀ, ਨਾਲੇ ਸਾਰੇ ਕੰਮ ਕਰਿਆ ਕਰੂ ਵਿਚਾਰੀ। ਲੈਣ ਦੇ, ਐਸ਼ਾਂ ਕਰਨ ਦੇ ਜਿਹੜੀਆਂ ਕਰਦੀ ਹੈ। ਚੱਲ ਰਾਣੋ, ਨੀ ਰਾਣੋ, ਮੈਂ ਕਹਿੰਦੀ ਠਾਈ ਦਵਾਂ ਇਹਨੂੰ, ਫੇਰ ਕਹੂ ਮੈਨੂੰ ਠਾਇਆ ਨਹੀਂ ਹੈਗਾ। ਦੁਪਹਿਰਾ ਚੜ ਗਿਆ, ਦੇਖ ਲੈ ਐਡਾ ਵੱਡਾ। ਆਈ ਆਵਾਂ। ਰਾਣੋ, ਨੀ ਰਾਣੋ, ਲੈ ਹਜੇ ਤੱਕ ਨਹੀਂ ਉੱਠੀ, ਦੇਖ ਲੈ। ਰਾਣੋ, ਨੀ ਰਾਣੋ, ਉੱਠ ਖੜ, ਦੇਖੀ ਕਿੱਡਾ ਦਿਨ ਚੜ ਗਿਆ।
ਭਾਬੀ, ਐਡਾ ਦਿਨ ਚੜ ਗਿਆ?
ਲੈ ਹੋਰ ਹੁਣ।
ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਉਠਾਇਆ?
ਪਹਿਲਾਂ ਨਹੀਂ ਉਠਾਇਆ ਦੱਸ, ਮੇਰੇ ਤਾਂ ਸਾਰੇ ਕੰਮ ਅੱਧੇ ਨਿਬੜ ਗਏ, ਅੱਧੇ ਰਹਿ ਗਏ। ਚੱਲ ਉੱਠ ਖੜ, ਠੀਕ ਹੈ, ਮੈਂ ਚਾਹ ਬਣਾਉਣੀ ਆ।
ਹਾਂਜੀ, ਬਹੁਤ ਜ਼ਿਆਦਾ ਲੇਟ ਹੋ ਗਈ ਅੱਜ ਤਾਂ।
ਰਾਣੋ, ਕੀ ਸੁਪਰ ਫਾਸਟ ਗੱਡੀ ਵਾਂਗੂ ਭੱਜੀ ਜਾਨੀ ਆ? ਲੈ ਤੇਰੇ ਵੀਰੇ ਵਾਸਤੇ ਰੋਟੀ ਲੈ ਕੇ ਚੱਲੀ ਆ, ਦੋ ਬੁਰਕੀਆਂ ਚ ਤੂੰ ਲਾ ਲੈ। ਖਾਲੀ ਢਿੱਡ ਨਹੀਂ ਘਰੋਂ ਜਾਈਦਾ ਹੁੰਦਾ। ਲੈ ਖਾ ਲੈ।
ਭਾਬੀ, ਮੈਨੂੰ ਭੁੱਖ ਨਹੀਂ ਹੈਗੀ, ਜੇ ਭੁੱਖ ਲੱਗੀ ਤਾਂ ਕਾਲਜ 'ਚ ਕੈਂਟੀਨ 'ਚ ਖਾ ਲੂੰਗੀ। ਅੱਛਾ, ਜੇ ਤੁਸੀਂ ਬੜਾ ਜਿੱਦ ਕਰਦੇ ਹੋ, ਤੁਸੀਂ ਇੱਕ ਬੁਰਕੀ ਆਪਣੇ ਹੱਥ ਨਾਲ ਖਵਾ ਦਿਓ, ਠੀਕ ਹੈ?
ਰੋਟੀ ਤਾਂ ਖਾ ਕੇ ਜਾਈਦੀ ਹੁੰਦੀ ਹੈ, ਚਾਹੇ ਇੱਕ ਬੁਰਕੀ ਖਾ ਲੈ, ਘਰੋਂ ਜ਼ਰੂਰ ਖਾ ਕੇ ਜਾਣੀ ਹੁੰਦੀ ਹੈ। ਨਾਲੇ ਉੱਥੇ ਖਬਰ ਕਿਹੜੇ ਵੇਲੇ ਤੈਨੂੰ ਰੋਟੀ ਮਿਲੂਗੀ।
ਠੀਕ ਹੈ ਭਾਬੀ, ਬਸ ਬਸ ਭਾਬੀ, ਮੈਂ ਲੇਟ ਹੋ ਜੂ ਭਾਬੀ, ਲੇਟ ਹੋ ਜੂੰਗੀ।
ਚੱਲ ਠੀਕ ਹੈ, ਜਾ ਧਿਆਨ ਨਾਲ ਜਾਈ ਤੇ।
ਬਾਏ।
Bye bye.
ਭਾਬੀ, ਸਾਰੇ ਦੇ ਦੋ ਇਕੱਠੇ ਕਰਕੇ ਜਿਹੜੇ ਰਹਿ ਗਏ।
ਰਾਣੋ, ਆ ਤੇਰੇ ਭਾਈ ਵਾਸਤੇ ਪਾਣੀ ਦਾ ਗਲਾਸ ਲੈ ਕੇ ਜਾਈ, ਹਾਕਾ ਮਾਰੀ ਜਾਂਦਾ।
ਹਾਂਜੀ ਭਾਬੀ ਜੀ।
ਮੈਂ ਕਰ ਦਿੰਦੀ ਹਾਂ ਮੇਰੇ।
ਠੀਕ ਹੈ, ਲਓ ਵੀਰੇ ਪਾਣੀ।
ਲੈ ਪੁੱਤ ਓਏ। ਹੋਰ ਪੁੱਤ, ਕਿਵੇਂ ਚੱਲਦੀ ਹੈ ਪੜ੍ਹਾਈ?
ਵਧੀਆ ਚੱਲਦੀ ਹੈ ਵੀਰੇ, ਨਾਲੇ ਨਾ ਮੇਰੇ ਪੇਪਰ ਆਉਣ ਵਾਲੇ ਆ ਤੇ ਫੀਸ ਮੰਗਾਈ ਸੀ ਮੈਡਮਾਂ ਨੇ।
ਫੀਸ ਤੇਰੀ ਭਾਬੀ ਤੋਂ ਲੈ ਜੀ ਸਵੇਰੇ ਜਾਂਦਾ ਹੈ, ਤੇ ਵਧੀਆ ਪੜਿਆ ਕਰ ਮੇਰਾ ਪੁੱਤ ਬਣ ਕੇ, ਕੋਈ ਵਧੀਆ ਅਫਸਰ ਲੱਗ ਜਾਏਗਾ ਤੂੰ।
ਹਾਂ ਵੀਰੇ, ਵਧੀਆ ਪੜ੍ਹਦੀ ਆ ਤੇ ਤੁਹਾਡਾ ਨਾਮ ਨਹੀਂ ਡੁੱਬਣ ਦਿੰਦੀ ਮੈਂ।
ਠੀਕ ਹੈ ਪੁੱਤ, ਚੱਲ ਕਰਾ ਲੈ, ਤੇਰੀ ਭਾਬੀ ਨਾਲ ਕੰਮ ਕਰਾ ਲੈ।
ਠੀਕ ਹੈ ਵੀਰੇ। ਲਓ ਭਾਬੀ, ਮੈਂ ਵੀ ਕਰਾਂ ਤੁਹਾਡੀ ਮਦਦ।
ਬਸ ਕੋਈ ਨਾ। ਦੇਖ ਰਾਣੋ, ਤੇਰਾ ਵੀਰਾ ਜਿਹੜਾ ਕੁਛ ਤੈਨੂੰ ਕਹਿ ਰਿਹਾ ਸੀ ਮੈਂ ਸਮਝ ਗਈ। ਧਿਆਨ ਨਾਲ ਪੜ੍ਹਾਈ ਕਰਿਆ ਕਰ, ਕਿਸੇ ਹੋਰ ਪਾਸੇ ਨਾ ਧਿਆਨ ਲਾਈ ਆਪਦਾ, ਤੇ ਨਾਲੇ ਕੋਈ ਇਹੋ ਜਿਹਾ ਕੋਈ ਗਲਤ ਕੰਮ ਨਾ ਕਰੀ ਜਿਹਦੇ ਕਰਕੇ ਤੇਰੇ ਵੀਰੇ ਦਾ ਸਿਰ ਝੁਕ ਜੇ। ਤੈਨੂੰ ਫਿਰ ਉਹਦੇ ਸੁਭਾਅ ਦਾ ਪਤਾ ਹੀ ਆ।
ਭਾਬੀ, ਤੁਸੀਂ ਜਮਾਂ ਫਿਕਰ ਨਾ ਕਰੋ, ਨਾਲੇ ਮੰਮੀ ਪਾਪੇ ਦੇ ਜਾਣ ਤੋਂ ਬਾਅਦ ਮੈਂ ਤੁਹਾਨੂੰ ਹੀ ਆਪਣੀ ਮਾਂ ਪਿਓ ਸਮਝਦੀ ਹਾਂ ਤੇ ਨਾਲੇ ਉਹਨਾਂ ਦੀ ਕਮੀ ਮੈਨੂੰ ਤੁਹਾਡੇ ਕਰਕੇ ਮਹਿਸੂਸ ਨਹੀਂ ਹੋਣ ਦਿੰਦੀ। ਮੈਂ ਕਿਵੇਂ ਤੁਹਾਡਾ ਸਿਰ ਨੀਵਾਂ ਕਰ ਦੂੰਗੀ ਤੇ ਕਿਵੇਂ ਉਹਨਾਂ ਦੀ ਪੱਗ ਨੂੰ ਦਾਗ ਲਾ ਦੂੰ। ਅੱਗੇ ਨੇ ਜਿੱਥੇ ਵੀ ਮੈਨੂੰ ਵੀਰੇ ਨੇ ਖੜਾਇਆ, ਮੈਂ ਉੱਥੇ ਹੀ ਖੜੀ ਹਾਂ ਤੇ ਹੁਣ ਵੀ ਖੜੀ ਰਹੂੰਗੀ। ਜਿਵੇਂ ਤੁਸੀਂ ਕਹੋਗੇ ਭਾਬੀ, ਮੈਂ ਓਕਣ ਹੀ ਕਰਨਾ।
ਬਸ ਇਹੀ ਤੇਰੇ ਤੋਂ ਉਮੀਦ ਹੈਗੀ, ਕਿਉਂਕਿ ਦੇਖ ਚਾਚਿਆਂ ਦੀਆਂ ਕੁੜੀਆਂ ਨੇ ਆਪਣਿਆਂ ਦੀਆਂ ਸਾਰੀਆਂ ਘਰੇ ਬਿਠਾ ਰੱਖੀਆਂ ਨੇ, ਪਰ ਤੇਰੇ ਭਾਈ ਨੇ ਤੈਨੂੰ ਕੱਲੀ ਨੂੰ ਕਾਲਜ ਲਾਇਆ ਹੋਇਆ ਹੈਗਾ।
ਹਾਂ ਭਾਬੀ।
ਠੀਕ ਹੈ ਨਾ? ਤੇ ਮੇਰੀ ਗੱਲ ਸੁਣ, ਚੱਲ ਮੈਂ ਆਹ ਗੰਢੇ ਕੱਟਦਾ, ਉਦੋਂ ਬਾਅਦ ਆਪਾਂ ਕੱਪੜੇ ਧੋ ਲਈਏ, ਹਨਾ?
ਹਾਂ ਭਾਬੀ, ਠੀਕ ਹੈ, ਤੁਸੀਂ ਗੰਢੇ ਕੱਟੋ, ਇੰਨੇ ਮੈਂ ਲੱਗਾ ਕੱਪੜੇ ਧੋਣ ਵਾਸਤੇ।
ਨਾ, ਤੂੰ ਕੱਪੜੇ ਇਕੱਠੇ ਕਰ ਲੈ ਜਿਹੜੇ ਕੱਪੜੇ ਰਹਿੰਦੇ ਨੇ ਆਪਣੇ।
ਹਾਏ ਹਾਏ, ਕਿੰਨੀ ਗਰਮੀ ਐ, ਧੁੱਪ ਬਲਾਈ। ਐਂ ਪਤਾ ਹੁੰਦਾ ਘਰੋਂ ਹੀ ਸਕੂਟੀ ਲੈ ਕੇ ਆ ਜਾਂਦੀ ਜੈਖਾਨੇ ਦੀ। 1:30 ਵੱਜ ਗਿਆ, ਪਤਾ ਨਹੀਂ ਕਿਹੜੇ ਟਾਈਮ ਆਊਗੀ ਬੱਸ। ਸਿਆਪਾ ਖਾਨਾ, ਇੱਧਰ ਬੱਸਾਂ ਵੀ ਨਹੀਂ ਆਉਂਦੀਆਂ ਹੈਗੀਆਂ। ਛੋਟੀ ਭੈਣ ਕਣੀ ਇਹੀ ਪੰਗਾ ਹੈ, ਤਾਂ ਹੀ ਜੀ ਨਹੀਂ ਕਰਦਾ ਆਉਣ ਨੂੰ। ਆਪਦਾ ਹੀ ਸਾਧਨ ਲੈ ਕੇ ਆਵੇ ਬੰਦਾ ਜਦੋਂ ਆਵੇ, ਗਾਹਾਂ ਨੂੰ ਨਹੀਂ ਆਉਂਦੀ ਹੈਗੀ। ਸਾਧਨ ਲੈ ਕੇ ਆਉਂਗੀ ਜਦੋਂ ਵੀ ਆਉਂਗੀ। ਬਹੁਤ ਬਦੀਨ ਹੁੰਨੀ ਆ ਆਉਂਦੀ ਹੋਈ ਮੈਂ, ਮੈਂ ਨਹੀਂ ਮੁੜ ਕੇ ਆਉਂਦੀ ਹੈਗੀ ਬੱਸ ਤੇ। ਦੇਖਾਂ ਕੁਛ ਆਉਂਦਾ ਜੇ ਇੱਧਰੋਂ ਉੱਧਰੋਂ। ਉਹ ਆਉਂਦੀ ਆ ਸਕੂਟੀ ਜੀ, ਉਹਨਾਂ ਨੂੰ ਦਿੰਨੀ ਆ ਹੱਥ। ਪਤਾ ਨਹੀਂ, ਇਹ ਤਾਂ ਦੋ ਜਣੇ ਨੇ ਆਪੇ। ਇਹ ਕੌਣ ਹੋਈ? ਅੱਛਾ, ਇਹ ਤਾਂ ਸਾਡੀ ਮਨਜੀਤ ਦੀ ਨਣਦ ਹੈ, ਮੇਰੀ ਭੈਣ ਦੀ। ਇਹ ਕਿਹਦੇ ਨਾਲ ਚੜੀ ਜਾਂਦੀ ਹੈ? ਲੈ ਹੈ ਤੋਰਦੇ ਨੇ ਪੜਨ ਕਾਲਜ ਨੂੰ, ਪਤਾ ਨਹੀਂ ਕੀ ਕਰਦੀਆਂ ਫਿਰਦੀਆਂ ਨੇ ਕੁੜੀਆਂ ਵੀ ਅੱਜ ਕੱਲ੍ਹ ਦੀਆਂ। ਦੱਸਦੀਆਂ ਘਰੇ ਜਾ ਕੇ, ਕਰਦੀ ਆ ਗੱਲ ਮਨਜੀਤ ਨਾਲ ਵੀ ਐਂ ਫਿਰਦੀ ਐ। ਜੈ ਖਣੇ ਦੀ ਕੋਈ ਬੱਸ ਨਹੀਂ ਮਿਲਦੀ ਤੇਰੇ ਕਣੀ ਆਉਣ ਨੂੰ ਤਾਂ। ਮਸਾਂ ਬਦੀਨ ਹੋ ਕੇ ਆਈ ਆ। ਆ ਬੈਠੀ ਆਪ ਤਾਂ ਸ਼ਾਮੇ ਮੌਜਾਂ ਨਾਲ।
ਲੈ ਕੁੜੇ, ਤੇਰੀ ਭੈਣ ਆ ਗਈ।
ਕਾਹਦੀ ਆ ਗਈ?
ਹੋਰ ਕਿਉਂ
ਮਸਾਂ ਬਦੀਨ ਹੋ ਕੇ ਆਈ ਆ। ਇੰਨਾ ਬਦੀਨ ਕਰਦੀਆਂ ਨੇ ਬੱਸਾਂ ਤੇਰੇ ਕਣੀ, ਤਾਂ ਹੀ ਤਾਂ ਆਉਣ ਨੂੰ ਨੀ ਜੀ ਕਰਦਾ ਹੁੰਦਾ ਹੈਗਾ।
ਨਾ ਵਿਆਹੁੰਦੇ ਪਿੰਡ ਚ ਇਹੋ ਜਿਹੇ ਚ ਜਿੱਥੇ ਬੱਸਾਂ ਵੀ ਨਾ ਹੋਣ।
ਕੀ ਪਤਾ ਤੀ ਵੀ ਬਦੀਨ ਹੋਣਾ ਇੰਨਾ।
ਬਹਿ ਜਾ, ਬਹਿ ਜਾ, ਮੈਂ ਪਾਣੀ ਲਿਆਉਣੀ ਆ ਭੈਣੇ।
ਪਾਣੀ ਨੂੰ ਰਹਿਣ ਦੇ, ਪਹਿਲਾਂ ਮੇਰੀ ਗੱਲ ਸੁਣ, ਆ ਜਾ ਬਹਿ ਜਾ।
ਲੈ ਭੈਣੇ ਪਾਣੀ। ਹੋਰ ਘਰੇ ਦੱਸ, ਸੁੱਖ ਸਾਂਦ ਹੈ?
ਹਾਂ, ਸਾਰੇ ਠੀਕ ਠਾਕ, ਵਧੀਆ।
ਚੱਲ ਵਧੀਆ।
ਹੂੰ।
ਅੱਜ ਕਿਵੇਂ ਤੇਰਾ ਦਿਲ ਕਰਿਆ ਹੈ ਭੈਣ ਲਵੇ ਆਉਣ ਦਾ?
ਕਿਉਂ, ਆਉਣਾ ਨਹੀਂ ਤੀ?
ਨਾ ਆਉਣਾ ਸੀ ਜੀ ਸਦਕੇ, ਮੈਂ ਤਾਂ ਕਹਿੰਦੀ ਵੀ ਅੱਜ ਦਿਨ ਕਿਸ ਪਾਸੇ ਹੋਰ ਨਹੀਂ ਚੜ ਗਿਆ।
ਅੱਜ ਮੇਰੀ ਸਾਲੀ ਆਈ ਹੈ, ਅੱਜ ਮੇਰੀ ਸ਼ਿਫਟ ਵੀ ਰਾਤ ਦੀ ਹੋ ਗਈ। ਚੱਲ ਸਾਲੀ ਨੂੰ ਮਿਲ ਕੇ ਤਾਂ ਆਵਾਂ।
ਪੀ ਲੈ ਪਾਣੀ, ਗਰਮੀ ਬਲਾਈ ਹੋ ਰਹੀ ਹੈ।
ਪਾਣੀ ਨੂੰ ਤਾਂ ਛੱਡ, ਪਾਣੀ ਤਾਂ ਮੈਂ ਗਰਮੀ ਬਾਹਲੀ ਆ, ਕਈ ਵਾਰੀ ਪੀ ਆਈ ਰਸਤੇ 'ਚ।
ਹਾਂ ਅੱਛਾ ਹਾਂ, ਛਬੀਲਾਂ ਲੱਗੀਆਂ ਹੋਈਆਂ ਨੇ ਹਨਾ।
ਬਥੇਰੀਆਂ ਲਾ ਰੱਖਿਆ ਨੇ।
ਹਾਂ,
ਆਹਾ ਭਲਾ ਆਪਣੀ ਰਾਣੋ ਕਿੱਥੇ ਹੈ?
ਰਾਣੂ ਤਾਂ ਕਾਲਜ ਗਈ ਹੋਈ ਹੈ, ਆ ਜੂਗੀ 5 5:30 ਵਜੇ।
ਅੱਛਾ, ਆ ਮੈਂ ਦੇਖੀ ਆ ਹੁਣ ਆਉਂਦੀ, ਰਾਣੋ ਹੀ ਹੈ।
ਹਾਂ, ਕਿੱਥੇ?
ਕਿਸੇ ਮੁੰਡੇ ਨਾਲ ਮਗਰ ਚੜੀ ਆਉਂਦੀ ਸੀ।
ਹੈਂ? ਇਹ ਕੀ ਗੱਲਾਂ ਕਰੀ ਜਾਂਦੀਆਂ ਨੇ?
ਆਹੋ, ਮੋਢੇ ਤੇ ਆਏ ਹੱਥ ਪਾਈ ਆਉਂਦੀ ਸੀ।
ਆ ਭੈਣੇ, ਤੂੰ ਕੀ ਕਹੀ ਜਾਂਦੀ ਆ? ਰਾਣੋ ਐ ਨਹੀਂ ਕਿਸੇ ਦੇ ਨਾਲ ਚੜਦੀ ਮੋਟਰਸਾਈਕਲ ਤੇ।
ਲੈ ਮੈਂ ਆਪ ਦੇਖੀ ਆ ਕਾਲਜ ਚੋਂ ਨਿਕਲਦੀ।
ਤੈਨੂੰ ਹੀ ਗਰਮੀ ਚ ਭੁਲੇਖਾ ਪੈ ਗਿਆ ਹੋਊਗਾ।
ਲੈ ਮੈਂ ਹੱਥ ਦਿੰਦੀ ਤੀ ਖੜਾਉਣ ਵਾਸਤੇ ਭਣੇ। ਗੱਲ ਤਾਂ ਮਸਲਾ ਤਾਂ ਤੁਹਾਡੇ ਘਰ ਦਾ ਹੈ, ਪਰ ਮੈਂ ਗੱਲ ਕਰਦੀ ਤਾਂ ਸੋਹਣੀ ਨੀ ਲੱਗਦੀ ਹੈਗੀ। ਤੇਰੀ ਨਣਦ ਰਾਣੋ ਤੀ।
ਸਾਡੀ ਰਾਣੋ ਕਿਸੇ ਮੁੰਡੇ ਨਾਲ, ਇਹ ਤਾਂ ਨਹੀਂ ਹੋ ਸਕਦਾ। ਇੰਨਾ ਕੁ ਤਾਂ ਮੈਨੂੰ ਰਾਣੋ ਤੇ ਵਿਸ਼ਵਾਸ ਹੈ, ਪਰ ਕੀ ਕਹਿ ਸਕਦੇ ਹਾਂ, ਹੋ ਵੀ ਸਕਦੀ ਹੈ।
ਇਹ ਨਾਲ ਬਈ ਚੜ ਕੇ ਜੇ ਕਿਤੇ ਇਹਨੂੰ ਪਤਾ ਲੱਗ ਗਿਆ, ਇਹਨੇ ਤਾਂ ਜਿਉਣਾ ਔਖਾ ਕਰ ਦੇਣਾ ਗਾ।
ਮੈਨੂੰ ਨਹੀਂ ਪਤਾ। ਫਿਰ ਹੋਰ ਤਾਂ ਕੋਈ ਹੀਲਾ ਨਹੀਂ, ਹੁਣ ਵਿਆਹ ਕੇ ਤੋਰ ਦੋ। ਕੀ ਮੰਗਦੇ ਹੋ ਪੜ੍ਹਾਈ ਤੋਂ? ਵਿਆਹ ਦੋ ਉਹਨੂੰ।
ਦੇਖੋ ਹੁਣ ਕੀ ਬਣਦਾ, ਆਉਣ ਦੇ ਘਰੇ ਫੇਰ ਹੀ ਪਤਾ ਲੱਗੂਗਾ।
ਬਥੇਰੀ ਪੜ੍ਹਾਤੀ, ਪੜ੍ਹ ਕੇ ਕਿਹੜਾ ਉਹਨੇ ਜੱਜ ਲੱਗਣਾ।
ਪਰ ਭੈਣ ਮੈਨੂੰ ਯਕੀਨ ਜਿਹਾ ਨਹੀਂ ਹੋ ਰਿਹਾ ਹੈਗਾ, ਕੋਈ ਹੋਰ ਵੀ ਹੋ ਸਕਦਾ।
ਅੱਖਾਂ ਨੇ ਮੇਰੇ ਏਡੇ ਏਡੇ ਰਿੰਗ ਵਟਣ ਨੇ, ਅੱਖਾਂ ਨਾਲ ਦੇਖੀ ਐ ਮੈਂ ਤੇਰੀ ਨਣਦ ਦੀ ਰਾਣੋ। ਹੁਣ ਮੈਂ ਭੁੱਲੀ ਥੋੜੀ ਆ ਵੀ ਆਪਣੀ ਨਣਦ ਆਪਣੀ ਰਾਣੋ ਦੀ।
ਨਹੀਂ ਵੈਸੇ ਤੂੰ ਵੀ ਕਿਉਂ ਝੂਠ ਬੋਲੇਂਗੀ ਹਨਾ, ਤੈਨੂੰ ਕਿਹੜਾ ਕੁਛ ਮਿਲਣਾ। ਚੱਲ ਫਿਰ ਆਉਣ ਦੇ, ਦੇਖਦੇ ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਸੀ ਆਹ ਗੱਲਾਂ ਦਾ ਵੀ ਐਂ ਵੀ ਹੁੰਦਾ ਕੁਛ।
ਦੇਖ ਲਓ।
ਚੱਲ ਤੂੰ ਪਾਣੀ ਤਾਂ ਨਹੀਂ ਪੀ, ਮੈਂ ਚਾਹ ਬਣਾ ਲਿਆਵਾਂ ਭੈਣੇ ਘੁੱਟ ਤੇਰੇ ਵਾਸਤੇ। ਬਹਿ ਜਾ, ਠੀਕ ਹੋ ਕੇ ਬਹਿ ਜਾ। ਇਹ ਚ ਕੀ ਬਿਸਕੁਟ ਲੈ ਕੇ ਆਈ ਆ?
ਚੰਗਾ। ਹੋਰ ਨਿਆਣਿਆਂ ਨੂੰ
ਨੀ ਤੇਰਾ ਆਹ ਚਿੜੀਆਂ ਵਾਲੇ ਝੋਲੇ ਤੂੰ ਨਾ ਛੱਡੇ। ਨਾ ਤੁਸੀਂ ਇੱਥੇ ਬੈਠੇ ਹੋ, ਮੇਰੀ ਭੈਣ ਆਈ ਐ, ਘੱਟੋ ਘੱਟ ਬੰਦਾ ਜਾ ਕੇ ਸਤਿ ਸ੍ਰੀ ਅਕਾਲ ਬੁਲਾ ਦਿੰਦਾ ਹੁੰਦਾ, ਹੋਰ ਨਹੀਂ।
ਮੈਂ ਗਿਆ ਸੀ, ਤੁਸੀਂ ਰਾਣੋ ਬਾਰੇ ਕੀ ਗੱਲਾਂ ਕਰ ਰਹੇ ਸੀ?
ਰਾਣੋ ਬਾਰੇ ਤਾਂ ਅਸੀਂ ਕੋਈ ਗੱਲ ਹੀ ਨਹੀਂ ਕਰੀ ਹੈਗੀ।
ਮੈਂ ਉੱਥੇ ਸੁਣ ਕੇ ਆਇਆ, ਮੈਂ ਉੱਥੋਂ ਵਾਪਸ ਆਇਆ ਸੁਣ ਕੇ।
ਉਹ ਤਾਂ ਉਹੀ ਖੈਰ ਸੁੱਖ ਪੁੱਛਦੀ ਸੀ ਭੈਣ ਬਸ।
ਨਾ ਨਾਲੇ ਕਹਿੰਦੇ ਕਿਸੇ ਮੁੰਡੇ ਨਾਲ ਮੋਟਰਸਾਈਕਲ 'ਤੇ ਜਾ ਰਹੀ ਹੈ।
ਅੱਛਾ, ਉਹ ਤਾਂ ਵੈਸੇ ਹੀ ਕਹਿ ਰਹੀ ਸੀਗੀ ਭੈਣ, ਕਹਿੰਦੀ ਵੀ ਮੈਂ ਉੱਥੇ ਅੱਡੇ ਤੇ ਬੈਠੀ ਸੀਗੀ ਤੇ ਰਾਣੋ ਕਹਿੰਦੀ ਕਿਸੇ ਮੁੰਡੇ ਨਾਲ ਮੋਟਰਸਾਈਕਲ ਤੇ ਚੜੀ ਜਾ ਰਹੀ ਸੀ।
ਹੂੰ।
ਮੈਂ ਕਿਹਾ ਭੈਣੇ ਤੈਨੂੰ ਊਂ ਹੀ ਭੁਲੇਖਾ ਪੈ ਗਿਆ ਹੋਣਾ, ਸਾਡੀ ਰਾਣੋ ਤਾਂ ਐਂ ਕਿਤੇ ਜਾਂਦੀ ਨਹੀਂ ਹੈਗੀ।
ਦੇਖੋ ਹਾਂ, ਇਹ ਤਾਂ ਮੈਨੂੰ ਰਾਣੋ 'ਤੇ ਵਿਸ਼ਵਾਸ ਹੈ, ਹੋ ਸਕਦਾ ਇਹਨੂੰ ਭੁਲੇਖਾ ਲੱਗ ਗਿਆ ਹੋਵੇ, ਪਰ ਮੈਂ ਤੇਰੇ ਕਹਿਣ 'ਤੇ ਇਹ ਕਾਲਜ ਲਾਈ ਸੀ।
ਹੂੰ ਹੂੰ।
ਤੈਨੂੰ ਉਹਦੀ ਦੇਖ ਰੇਖ ਕਰਨੀ ਚਾਹੀਦੀ, ਤੈਨੂੰ ਸਮਝਣਾ ਚਾਹੀਦੀ ਹੈ।
ਨਹੀਂ, ਇਸ ਤਰ੍ਹਾਂ ਦੀ ਤਾਂ ਨਹੀਂ ਹੈਗੀ ਰਾਣੋ, ਐਂ ਕਿਸੇ ਨਾਲ ਜਾਂਦੀ ਨਹੀਂ, ਬਾਕੀ ਆਊਗੀ ਘਰੇ ਕੋਈ ਨਾ ਪੁੱਛ ਲਾਂਗੇ।
ਮੈਨੂੰ ਪੁੱਛ ਕੇ ਤੂੰ ਦੱਸ ਗੱਲ ਕੀ ਹੈ ਵਿੱਚ।
ਕੋਈ ਗੱਲ ਨਹੀਂ ਹੈਗੀ, ਗੱਲ ਕਰ ਲੈਂਦੇ ਹਾਂ। ਚੱਲ ਘੱਟੋ ਘੱਟ ਤੁਸੀਂ ਭੈਣ ਨੂੰ ਤਾਂ ਮਿਲ ਲਓ, ਮੈਂ ਕਹੂਗੀ ਮੈਂ ਘਰੇ ਆਈ ਹਾਂ, ਮੈਨੂੰ ਬੁਲਾਇਆ ਤੱਕ ਨਹੀਂ ਹੈਗਾ।
ਕੋਈ ਨਹੀਂ ਆਉਣਾ ਮੈਂ,
ਹਾਂ ਠੀਕ ਹੈ, ਚਲੋ ਉੱਠੋ ਮਾੜਾ ਮੋਟਾ।
ਕੋਈ ਨਹੀਂ।
ਲੈ ਹੁਣ ਅੱਗੇ ਤਾਂ ਮੇਰਾ ਮਿਲਣੇ ਨਹੀਂ ਆਇਆ ਹੈਗਾ, ਸੰਗਦਾ ਆਈ ਨਹੀਂ, ਮੈਂ ਹੀ ਜਾਂਦੀ ਹਾਂ ਉਧਰਲੇ ਕਮਰੇ 'ਚ ਮਿਲਿਆ ਆਉਂਦੀ ਹਾਂ ਜਾ ਕੇ ਵਿਚਾਰੇ ਨੂੰ।
ਕਿਹਦੇ ਇੱਥੇ ਲਵੇ ਨੇੜੇ ਹੋਈ ਹੈ ਇੱਧਰ ਗਲੀ 'ਚ।
ਕਿਵੇਂ ਜਗਤਾਰ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਬਸ ਵਧੀਆ ਜੀ, ਤੁਸੀਂ ਸੁਣਾਓ ਠੀਕ ਹੋ?
ਲੈ ਮੈਂ ਹੀ ਮਿਲਣ ਆ ਜਾਂਦੀ ਉਧਰਲੇ ਉੱਠ ਕੇ ਕਮਰੇ 'ਚ, ਤੂੰ ਤਾਂ ਆਈ ਨਹੀਂ ਹੈਗਾ।
ਨਾ ਇਹ ਰਿਹਾ ਤੀ ਮੈਂ ਫੋਨ ਜਾ ਕੇ ਮੈਂ ਫੋਨ ਸੁਣਨ ਲੱਗ ਗਿਆ।
ਹੋਰ ਵਧੀਆ ਚੱਲੀ ਜਾਂਦਾ ਕੰਮ ਕਾਰ?
ਕੰਮ ਕਾਰ ਵਧੀਆ, ਆਪਣੇ ਪਰਿਵਾਰ ਠੀਕ ਹੈ ਜੀ?
ਹਾਂ ਸਾਰੇ ਠੀਕ ਠਾਕ ਵਧੀਆ। ਗੱਲ ਸੁਣ ਮੇਰੀ, ਕਹਿੰਦੀ ਤਾਂ ਮੈਂ ਚੰਗੀ ਨਹੀਂ ਲੱਗਦੀ ਹੈਗੀ, ਪਰ ਰਾਣੋ ਦਾ ਹੁਣ ਰਿਸ਼ਤਾ ਲੱਭ ਕੇ ਵਿਆਹ ਕਰ ਦੇ ਤੂੰ।
ਹਾਂਜੀ ਹਾਂਜੀ, ਕੋਈ ਨਹੀਂ ਕਰ ਦਿੰਦੇ ਹਾਂ ਜੀ, ਦੇਖਦੇ ਹਾਂ ਕੋਈ ਰਿਸ਼ਤਾ।
ਜਗਤਾਰ ਦੇਖ ਕੇ ਰਿਸ਼ਤਾ ਕੁੜੀ ਦਾ ਵਿਆਹ ਕਰ ਦੋ। ਐਦੂ ਪਹਿਲਾਂ ਅੱਜ ਤਾਂ ਉਹ ਮੋਟਰਸਾਈਕਲ ਤੇ ਆਈ ਸੀ ਕਿਸੇ ਨਾਲ, ਐਦੂ ਪਹਿਲਾਂ ਉਹ ਕਿਸੇ ਮੁੰਡੇ ਨਾਲ ਭੱਜ ਕੇ ਵਿਆਹ ਕਰਵਾਵੇ, ਉਹਦਾ ਵਿਆਹ ਕਰ ਦੇ। ਬਾਕੀ ਮੇਰਾ ਤਾਂ ਕਹਿਣਾ ਫਰਜ਼ ਬਣਦਾ ਸੀ, ਬਾਕੀ ਭਾਈ ਤੁਹਾਡੀ ਮਰਜ਼ੀ ਹੈ।
ਅੱਜ ਤੱਕ ਰਾਣੋ ਦਾ ਕੋਈ ਉਲਾਂਭਾ ਨਹੀਂ ਆਇਆ, ਹੁਣ ਉਹਦੀ ਮੱਤ ਨੂੰ ਕੀ ਹੋ ਗਿਆ? ਚੱਲ ਕੋਈ ਨਹੀਂ, ਆਉਣ ਦੇ ਕਾਲਜ ਤੋਂ, ਕਰਦਾ ਗੱਲ ਉਹਦੇ ਨਾਲ।
ਆ ਗਏ ਤੁਸੀਂ?
ਹਾਂ ਜੀ। ਉਹ ਮੇਰੀ ਗੱਲ ਸੁਣ।
ਹਾਂਜੀ।
ਰਾਣੋ ਵਾਸਤੇ ਮੈਂ ਮੁੰਡਾ ਲੱਭ ਲੈਣਾ ਤੇ ਆਪਾਂ ਵਿਆਹ ਕਰ ਦਈਏ, ਤਾਂ ਹੁਣ ਤੂੰ ਵਿਆਹ ਦੀਆਂ ਤਿਆਰੀਆਂ ਕਰ ਉਹਦੀ।
ਵਿਆਹ ਕਰਦੀ ਏ? ਹਜੇ ਤਾਂ ਉਹਦੀ ਪੜ੍ਹਾਈ ਵੀ ਪੂਰੀ ਨਹੀਂ ਹੋਈ ਹੈਗੀ।
ਉਹ ਸਾਰਾ ਕੁਝ ਠੀਕ ਹੈ, ਆਪਾਂ ਕਿਹਦੇ ਕਿਹਦੇ ਨਾਲ ਵੈਰ ਪਾਵਾਂਗੇ? ਆਪਣਾ ਪਿੰਡ ਦੇ ਵਿੱਚ ਵੀ ਰਹਿਣਾ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਪਰ ਉਹਨੂੰ ਪੜ੍ਹ ਤਾਂ ਲੈਣ ਦਿਓ ਇੱਕ ਵਾਰੀ। ਸਾਰੀ ਉਮਰ ਕੰਮ ਹੀ ਕਰਨੇ ਨਹੀਂ, ਉਦੋਂ ਬਾਅਦ ਵਿਆਹ ਕੇ ਤੋਰ ਦਾਂਗੇ।
ਪੜ੍ਹ ਲਈ ਬਸ ਜਿੰਨੀ ਪੜ੍ਹਨੀ ਸੀ। ਤੈਨੂੰ ਜਿਹੜੀ ਗੱਲ ਕਹਿਤੀ, ਆਪਾਂ ਉਹਨਾਂ ਦਾ ਵਿਆਹ ਕਰਨਾ ਤਾਂ ਵਿਆਹ ਕਰਨਾ ਬਸ।
ਚਲੋ ਫਿਰ ਹੁਣ ਤੁਸੀਂ ਕਿਹੜਾ ਕਿਸੇ ਦੇ ਸੁਣਨੀ ਆ, ਜਿਵੇਂ ਤੁਹਾਨੂੰ ਠੀਕ ਲੱਗਦਾ।
ਬਸ ਤੂੰ ਆਪਣੀ ਤਿਆਰੀ ਕਰੋ ਉਹਦੇ ਵਿਆਹ ਦੀ।
ਕੋਈ ਨਾ, ਜੇ ਰਾਣੋ ਨੂੰ ਹੁਣ ਪਤਾ ਲੱਗ ਗਈ ਇਹ ਗੱਲ, ਉਹ ਕੀ ਸੋਚੂਗੀ?
ਸੋਚੀ ਜਾਣ ਦੇ ਜੋ ਸੋਚਣਾ।
ਤਾਂ ਕਹਿੰਦੀ ਸੀ ਜੀ ਇੱਕ ਵਾਰੀ ਹੋਰ ਸੋਚ ਲੈਂਦੇ ਵਿਆਹ ਬਾਰੇ।
ਮੈਂ ਉਹਦੇ ਬਾਰੇ ਚੰਗਾ ਹੀ ਸੋਚ ਰਿਹਾ ਕੁਛ। ਮੈਂ ਕੁਛ ਕੁ ਦਿਨਾਂ ਦੇ ਵਿੱਚ ਹੀ ਮੁੰਡਾ ਦੇਖਦਾ, ਬਸ ਤੁਸੀਂ ਆਪਦੇ ਵਿਆਹ, ਉਹਦੇ ਵਿਆਹ ਦੀ ਤਿਆਰੀ ਕਰੋ ਤੁਸੀਂ।
ਵਿਆਹ ਦੀ ਤਿਆਰੀ ਤਾਂ ਹੋ ਜੂਗੀ, ਪਰ ਉਹ ਇੱਕ ਵਾਰੀ।
ਤੈਨੂੰ ਜਿਹੜੀ ਇੱਕ ਗੱਲ ਕਹਿਤੀ ਤੈਨੂੰ ਬਾਰ-ਬਾਰ।
ਵੀਰੇ, ਮੈਂ ਜ਼ਿਆਦਾ ਕਰਨੀ ਆ।
ਨਹੀਂ ਨਹੀਂ, ਜ਼ਿਆਦਾ ਕਾਹਨੂੰ ਖਾਨੀ ਆ ਭਾਈ, ਤੇਰਾ ਵਿਆਹ ਤਾਂ ਕਰਨਾ ਹੀ ਆ।
ਨਹੀਂ,
ਵੀਰੇ, ਇੰਨੀ ਕਾਹਲੀ ਕੀ ਆ ਭਾਬੀ?
ਸਹੀ ਕਹਿ ਰਹੀ ਹੈ ਰਾਣੋ, ਇਹਦੀ ਪੜ੍ਹਾਈ ਇੱਕ ਵਾਰੀ ਪੂਰੀ ਹੋ ਜਾਣ ਦੋ।
ਕੋਈ ਨਹੀਂ, ਹੋ ਜੂਗੀ ਪੜ੍ਹਾਈ ਪੂਰੀ, ਬਸ ਹੋ ਗਈ ਤੇਰੀ ਜਿਹੜੀ ਪੜ੍ਹਾਈ ਪੂਰੀ ਹੋਣੀ ਸੀ। ਅੱਜ ਤੋਂ ਬਾਅਦ ਤੂੰ ਮੈਨੂੰ ਬਾਹਰ ਨਹੀਂ ਦੇਖਣੀ ਚਾਹੀਦੀ, ਕੋਈ ਕਾਲਜ ਨਹੀਂ, ਕੋਈ ਕੁਛ ਨਹੀਂ।
ਪਰ ਭਾਬੀ, ਜਿਹੜੇ ਉਸੂਲ ਤੁਸੀਂ ਮੈਨੂੰ ਸਿਖਾਏ, ਮੈਂ ਤਾਂ ਉਸੇ ਉਸੂਲਾਂ ਤੇ ਚੱਲ ਰਹੀ। ਵੀਰੇ, ਮੈਂ ਕਿਹੜਾ ਕੋਈ ਲਾਂਭਾ ਲੈ ਕੇ ਆਈ ਆ ਜਿਹੜਾ ਤੁਸੀਂ ਮੇਰੀ ਪੜ੍ਹਾਈ ਰੋਕ ਰਹੇ ਹੋ?
ਹਾਂ,
ਬਸ ਉਹ ਬਹੁਤ ਹੋ ਗਈ ਪੜ੍ਹਾਈ ਬੱਚੇ ਤੇਰੀ, ਵਿਆਹ ਦੀ ਤਿਆਰੀ ਕਰੋ ਹੁਣ ਤੁਸੀਂ।
ਭਾਬੀ, ਤੁਸੀਂ ਸਮਝਾਓ ਨਾ ਵੀਰੇ ਨੂੰ।
ਕੋਈ ਨਾ ਕੋਈ ਨਾ, ਕਰਦੀ ਆ ਮੈਂ ਗੱਲ। ਦੇਖ ਲਓ ਜੀ, ਰਹਿਣ ਦਿਓ ਹਜੇ ਇਹਨੂੰ ਪੜ੍ਹ ਲੈਣ।
ਤੁਹਾਨੂੰ ਇੱਕ ਗੱਲ ਕਹੀ ਸਮਝ ਨਹੀਂ ਆਉਂਦੀ ਹੁੰਦੀ।
ਵੀਰੇ, ਹਜੇ ਮੈਂ ਬੇਬੇ ਦੇ ਸੁਪਨੇ ਵੀ ਪੂਰੇ ਕਰਨੇ ਆ।
ਬੇਬੇ ਦੇ ਸੁਪਨੇ ਉੱਥੇ ਜਾ ਕੇ ਪੂਰੇ ਹੋ ਜਾਣਗੇ, ਆਪਣੇ ਸਹੁਰੇ ਘਰ ਜਾ ਕੇ ਪੂਰੇ ਕਰ ਲਈ।
ਭਾਬੀ,
ਫਾਲਤੂ ਦੀਆਂ ਗੱਲਾਂ ਦਾ ਮੇਰੇ ਕੋਲ ਟਾਈਮ ਨਹੀਂ ਹੈਗਾ, ਜਿਹੜੀ ਤੁਹਾਨੂੰ ਗੱਲ ਕਹਿਤੀ ਤਾਂ ਕਹਿਤੀ।
ਬਸ
ਭਾਬੀ, ਮੈਂ ਪੜ੍ਹਨਾ ਗਾ, ਮੈਂ ਕੀ।
ਕੋਈ ਨਾ, ਮੈਨੂੰ ਵੀ ਪਤਾ ਹੈ ਵੀ ਤੂੰ ਪੜ੍ਹਾਈ ਪੂਰੀ ਕਰਨੀ ਹੈ। ਹੁਣ ਤੇਰੇ ਵੀਰੇ ਦੀ ਇਹ ਚੱਲਦੀ ਆ, ਆਪਾਂ ਥੋੜੀ ਨਾ ਚਲਾ ਸਕਦੇ ਆ ਆਪਣੀ।
ਹਾਂਜੀ ਉਸਤਾਦ ਜੀ।
ਚੱਲ ਕੋਈ ਨਾ, ਅੱਗੇ ਕੀ ਪਤਾ ਤੇਰੇ ਘਰ ਵਾਲਾ ਤੈਨੂੰ ਵਧੀਆ ਪੜ੍ਹਾਵੇ, ਕਿਸਮਤ ਤੇਰੀ ਹੋਰ ਵੀ ਵਧੀਆ ਹੋ ਜੇ। ਚੱਲ ਕੋਈ ਨਾ, ਰੋਣਾ। ਚੱਲ ਆ, ਕੰਮ ਕਰਦੇ ਆਪਾਂ ਵੀ।
ਚਲ ਆ ਜਾਓ, ਆ ਜਾਓ, ਆ ਜਾਓ।
ਨਾਲੇ ਰਾਣੋ ਗੱਲ ਸੁਣ, ਸਹੁਰੇ ਘਰ ਖੁਸ਼ ਰਹੀਂ, ਠੀਕ ਹੈ? ਜਮਾਂ ਫਿਕਰ ਨਾ ਕਰੀ। ਜੇ ਤੇਰਾ ਨਾ ਵੀ ਜੀ ਲੱਗਿਆ ਤਾਂ ਫੋਨ ਕਰ ਲਿਆ ਕਰੀ, ਠੀਕ ਹੈ? ਟੈਨਸ਼ਨ ਨਹੀਂ ਲੈਣੀ ਹੈਗੀ, ਸਹੀ ਰਹੀਂ, ਸੱਸ ਨੂੰ ਵੀ ਮਾਂ ਸਮਝੀ, ਠੀਕ ਹੈ?
ਤੁਸੀਂ ਜਮਾ ਨਾ ਫਿਕਰ ਕਰੋ ਜੀ, ਠੀਕ ਹੈ? ਮੇਰੀ ਤਾਂ ਇਹ ਧੀ ਆ।
ਧਿਆਨ ਰੱਖਿਓ ਜੀ ਇਹਦਾ, ਨਿਆਣੀ ਹੈ ਹਜੇ, ਇਹਨੂੰ ਪਤਾ ਨਹੀਂ ਹੈ ਨਾ ਕਿਸੇ ਚੀਜ਼ ਦਾ।
ਹਾਂ, ਜਮੀ ਨਾ ਸੋਚ ਕਰੋ ਤੁਸੀਂ। ਹਾਂ, ਉਹ ਤਾਂ ਹੈ ਨਾ। ਕੋਈ ਨਾ ਜੀ, ਮੈਂ ਤਾਂ ਆਪਦੀ ਧੀ ਬਣਾ ਕੇ ਰੱਖੂੰਗੀ, ਠੀਕ ਹੈ?
ਹਾਂ, ਠੀਕ ਹੈ, ਕੋਈ ਨਾ ਜੀ, ਕੋਈ ਨਾ।
ਸੋਚ ਨਾ ਕਰਿਓ ਤੁਸੀਂ। ਚਲੋ ਪੁੱਤ।
ਹੁਣ ਤਾਂ ਦੇਖ ਲਓ ਜੀ, ਰਾਣੋ ਬਿਨਾਂ ਹੀ ਘਰ ਸੁੰਨਾ ਹੋ ਗਿਆ ਹਨਾ।
ਹੂੰ।
ਕੁੜੀਆਂ ਚਿੜੀਆਂ ਨਾਲ ਹੀ ਘਰ ਸੋਹਣੇ ਲੱਗਦੇ ਨੇਗੇ।
ਚੱਲ ਆਪਦੇ ਘਰੇ ਰਾਜੀ ਖੁਸ਼ੀ ਰਹੇ, ਸਾਰਾ ਕਾਰੋਬਾਰ ਵਧੀਆ ਹੋ ਗਿਆ।
ਹਾਂ ਚੱਲ ਜਾਣਾ ਤਾਂ ਹੈਗਾ ਹੀ ਸੀਗਾ।
ਹੋਰ ਊਂ ਵਧੀਆ ਕਰਿਆ, ਚਲੋ ਸਮੇਂ ਸਿਰ ਤੁਸੀਂ ਕਾਰਜ ਨਿਬੇੜ ਲਿਆ ਆਪਦਾ, ਇੱਕ ਦਿਨ ਤਾਂ ਕਰਨਾ ਹੀ ਸੀ।
ਬਾਈ ਘਰੇ ਹੋ?
ਹਾਂ, ਆ ਜਾ ਸਾਗਰ।
ਕਰਨਾ ਤਾਂ। ਅੱਛਾ ਸਾਗਰ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ?
ਹੋਰ ਠੀਕ ਹੋ?
ਵਧੀਆ ਵਧੀਆ, ਤੂੰ ਦੱਸ।
ਆਹ ਆਪਣਾ ਵਿਆਹ ਦਾ ਹਿਸਾਬ ਕਿਤਾਬ ਜਿਹਾ ਸੀਗਾ, ਉਹ ਨਿਬੇੜਤਾ ਸੀ ਸਾਰਾ ਮੈਂ। ਉਹ ਗੁਰਦੁਆਰੇ ਕੋਲ ਪਾਠੀ ਕੋਲੇ ਵੀ ਜਾਇਆ ਸੀਗਾ ਮੈਂ।
ਬਸ ਠੀਕ ਹੈ। ਬਸ ਠੀਕ ਹੈ ਸਾਗਰ।
ਹਾਂ, ਚਲੋ ਠੀਕ ਹੈ, ਮੈਂ ਚੱਲਦਾ।
ਹੋਰ ਚਾਹ ਪਾਣੀ ਪੀ ਲਓ।
ਨਾ ਬਸ, ਧੰਨਵਾਦ ਜੀ।
ਚਾਹ ਪਾਣੀ ਪੀ ਲਓ। ਠੀਕ ਹੈ, ਦੇਖ ਲਓ ਸਾਰਾ ਕੁਛ ਚੈੱਕ ਕਰ ਲਓ।
ਮਨਜੀਤ ਭੈਣੇ, ਆਹ ਤਾਂ ਉਹੀ ਮੁੰਡਾ ਸੀ ਜਿਹੜਾ ਮੈਂ ਦੱਸਦੀ ਸੀ ਉਹਦੇ ਆਪਣੀ ਰਾਣੋ ਨਾਲ ਕਾਲਜ 'ਚ ਦੇਖਿਆ ਸੀ ਮੈਂ, ਕਾਲਜ ਤੋਂ ਬਾਹਰ ਮੋਟਰਸਾਈਕਲ ਤੇ ਸੜਕਾਂ ਤੇ ਘੁੰਮਦੇ ਫਿਰਦੇ ਤੇ।
ਹਾਂਜੀ। ਕਿਹੜਾ? ਹੈਂ?
ਇਹ ਤਾਂ ਸਾਡੇ ਘਰ ਦਾ ਮੁੰਡਾ ਭਰਾ ਹੈ ਮੇਰਾ ਛੋਟਾ ਜੀ, ਇਹ ਤਾਂ ਸਾਡੇ ਸਕਿਆਂ ਚੋਂ।
ਹਾਏ, ਇਹ ਤਾਂ ਸਾਡੇ ਸਕਿਆਂ ਚੋਂ।
ਇਹੀ ਤੀ ਬਾਈ ਉਹਦੇ ਨਾਲ।
ਓਹੋ।
ਓ ਵੇ ਰੱਬਾ, ਨੀ ਭੈਣੇ ਤੇਰੀ ਐਡੀ ਵੱਡੀ ਗਲਤ ਫਹਿਮੀ ਕਰਤੀ ਤਾਂ ਮਾੜੀ ਜੀ ਗੱਲ ਦੀ, ਇਹ ਤਾਂ ਸਾਡੇ ਘਰ ਦਾ ਜਵਾਕ ਸੀਗਾ। ਆਪਾਂ ਤਾਂ ਗੱਲ ਸੋਚੀਏ ਨਹੀਂ ਹੈਗੀ।
ਚੱਲ ਕੋਈ ਨਹੀਂ, ਹੁਣ ਤੂੰ ਰਾਣੋ ਨੂੰ ਕਹੀਂ ਆਪਦੇ ਘਰੇ ਰਾਜੀ ਖੁਸ਼ੀ ਰਹੇ, 10 ਕਿੱਲੇ ਜ਼ਮੀਨ ਦੇ ਨੇ, ਰਾਜ ਕਰੂਗੀ ਰਾਜ।
ਦੱਸ।
ਮਾੜੇ।
ਰਾਜ ਤਾਂ ਕਰੂਗੀ ਪਰ ਉਹਦੀ ਪੜ੍ਹਾਈ ਤਾਂ ਪਿੱਛੇ ਰਹਿ ਗਈ ਨਾ।
ਚੱਲ ਉਹ ਤਾਂ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ।
ਓਹੋ, ਜਾ ਨੀ ਭੈਣੇ।
ਵਧੀਆ ਵਧੀਆ ਬੰਦੇ ਨੇ ਉਹ।
ਨਹੀਂ ਚੱਲ ਨਿਬੇੜਨਾ ਹੀ ਤੀ ਕਾਰਜ ਵਿਹਾਰ, ਇੱਕ ਦਿਨ ਨਿਬੜਨਾ ਹੀ ਤੀ, ਨਿਬੜ ਗਿਆ। ਚੱਲ ਚੰਗਾ, ਹੁਣ ਮੈਨੂੰ ਵੀ 3-4 ਦਿਨ ਹੋ ਗਏ ਆਈ ਨੂੰ, ਹੁਣ ਫਿਰ ਮੈਨੂੰ ਵੀ ਜਾ ਲੈਣ ਦੇ, ਮੈਂ ਵੀ ਜਾਂਦੀ ਆ ਫਿਰ ਅੱਜ, ਬਥੇਰੇ ਦਿਨ ਹੋ ਗਏ।
ਚੱਲ ਚੰਗਾ ਫਿਰ।
ਹੋਰ ਚੱਲ ਠੀਕ ਆ, ਚੰਗਾ ਧਿਆਨ ਰੱਖੀ।
ਮੈਂ ਤਾਂ ਕਹਿੰਦੀ ਰਹਿੰਦੀ ਆ ਜੀ ਇੱਕ ਦੋ ਦਿਨ।
ਨਾ ਮੈਂ ਜਾਂਦੀ ਅੱਜ, ਹੁਣ ਘਰੇ ਜਵਾਕ ਉਡੀਕਦੇ ਨੇ।
ਚੱਲ ਠੀਕ ਹੈ ਫਿਰ, ਕੋਈ ਨਾ।
ਠੀਕ ਆ, ਚੰਗਾ।
ਚੰਗਾ। ਆਪਣਾ ਤਾਂ ਜੰਮੀ ਘਰ ਖਾਲੀ ਹੋ ਗਿਆ ਲੈ। ਹੁਣ ਭੈਣ ਵੀ ਤੁਰ ਜੂਗੀ ਤੇ ਰਾਣੋ ਵੀ ਵਗ ਗਈ, ਆਪਾਂ ਤਾਂ ਦੋਨੇ ਇਕੱਲੇ ਰਹਿ ਗਏ।
ਚਲੋ, ਬਹੁਤ ਸੋਹਣਾ ਟਾਈਮ ਸਿਰ।
ਬਾਹਲਾ ਵਧੀਆ ਹੋ ਗਿਆ ਜੀ ਹਨਾ, ਟਾਈਮ ਨਾਲ ਹੀ ਨਿਬੜ ਗਿਆ ਸਾਡਾ, ਆਪਾਂ ਨਾਲ ਟਾਈਮ ਨਾਲ ਆ ਗਏ ਘਰੇ ਹਨਾ।
ਪਾਣੀ ਵਾਰੀ ਬੰਨੇ ਦੀਏ ਮੈਂ ਬੰਨਾ ਬੰਨੀ ਬਾਰੀ ਖੜੇ ਬੀਬੀ।
ਉਹ ਇੱਕ ਗੱਲ ਆ, ਬਰਾਤ ਦੀ ਸੇਵਾ ਵਧੀਆ ਕਰੀ ਆ, ਜਿਵੇਂ ਕਹਿੰਦਾ ਸੀ ਨਾ। ਬਹੁਤ ਹਾਂਜੀ, ਹਾਂ ਹਾਂ, ਹੋਰ ਤਾਂ।
ਲੈ ਬੈਠੋ ਪੁੱਤ ਤੁਸੀਂ, ਚੰਗਾ ਮੈਂ ਚਾਹ ਪਾਣੀ ਲੈ ਕੇ ਆਉਣੀ ਆ, ਠੀਕ ਹੋ ਕੇ ਬਹਿ ਜਾ, ਉੱਪਰ ਤਾਂ ਲੈ।
ਆ ਚੱਕ ਪਰਾਂ ਪੱਲੜ ਜੱਪਦਾ, ਤੜਕੇ ਦਾ ਸਿਆਪਾ ਗਲ ਪਾਇਆ ਪਿਆ ਮੇਰੇ।
ਹਾਏ ਰੱਬਾ, ਇਹ ਕਿੱਦਾਂ ਦਾ ਬੰਦਾ ਵਾ?